ਸਤਿ ਸ਼੍ਰੀ ਅਕਾਲ ਜੀ, Simran Boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਨੂੰ ਉਮੀਦ ਹੈ ਸਾਰੇ ਤੁਸੀਂ ਠੀਕ ਠਾਕ ਹੋਵੋਗੇ, ਆਪਣੀ ਆਪਣੀ ਜ਼ਿੰਦਗੀ ਵਿੱਚ ਆਨੰਦ ਲੈ ਹੋਵੋਗੇ, ਛੁੱਟੀਆਂ ਇੰਜੋਏ ਕਰ ਰਹੇ ਹੋਵੋਗੇ। ਕੋਈ ਨਾਨਕੇ ਗਿਆ ਹੋਊਗਾ, ਕੋਈ ਦਾਦਕੇ ਗਿਆ ਹੋਊਗਾ। ਬਹੁਤ ਹੀ ਵਧੀਆ ਵਧੀਆ ਸਾਰੇ ਹੀ ਛੁੱਟੀਆਂ ਇੰਜੋਏ ਕਰਦੇ ਹੋਵੋਗੇ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਪਾਰਟੀ ਵੀਅਰ ਸੂਟ ਹੈ। ਇਹਦੇ ਵਿੱਚੋਂ ਵਿਦਆਊਟ ਲਾਈਨਿੰਗ ਬਣਨ ਵਾਲੇ ਵੀ ਆ, ਲਾਈਨਿੰਗ ਵਾਲੇ ਵੀ ਆ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਪਿਓਰ ਕੋਟਨ ਦਾ ਤੁਹਾਨੂੰ ਡਿਜੀਟਲ ਪ੍ਰਿੰਟ ਸੂਟ ਮਿਲੂਗਾ ਜੀ। ਬਹੁਤ ਹੀ ਪਿਆਰਾ ਜਿਹਾ ਕਾਟਨ ਹੈ, ਬਿਲਕੁਲ ਸੀ ਥਰੂ ਨਹੀਂ ਹੈਗਾ, ਬ੍ਰਾਂਡ ਦੀ ਕਾਟਨ ਹੈ ਤੇ ਨਾਲ ਤੁਹਾਨੂੰ ਮਸਲੀਨ ਦੀ ਬਾਟਮ ਮਿਲੂਗੀ, ਬਹੁਤ ਹੀ ਪਿਆਰੀ 2.5 ਮੀਟਰ ਦੀ। ਬਾਟਮ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। 2.5 ਮੀਟਰ ਦਾ ਹੀ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1850, 1850 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਇਹ ਹੈਗੇ ਆ ਜੀ ਖੀਨ ਖਾਬ ਦੇ ਸੂਟ। ਖੀਨ ਖਾਬ ਦੇ ਸੂਟ ਬਹੁਤ ਟਰੈਂਡ 'ਚ ਸੀਗੇ ਵੀ, ਹੈ ਵੀ, ਰਹਿਣੇ ਵੀ ਆ, ਕਿਉਂਕਿ ਜਿਹੜੀ ਖੀਨ ਖਾਬ ਅਸੀਂ ਲੈ ਕੇ ਆਏ ਹਾਂ, ਬਹੁਤ ਹੀ ਪਿਆਰੀ ਖੀਨ ਖਾਬ ਹੈ ਜੀ। ਖੀਨ ਖਾਬ ਵਿੱਚ ਤੁਹਾਨੂੰ ਚੈੱਕ ਬਣਿਆ ਵਾ ਮਿਲੂਗਾ। ਇਹ ਤੁਸੀਂ ਵਿਦਆਊਟ ਵਰਕ ਵੀ ਪਾ ਸਕਦੇ ਆ, ਕਢਾਈ ਕਰਵਾ ਕੇ ਵੀ ਪਾ ਸਕਦੇ ਆ, ਐਦਾਂ ਵੀ ਪਾ ਸਕਦੇ ਆ, ਜਿਵੇਂ ਦੀ ਤੁਹਾਡੀ ਚੁਆਇਸ ਹੋਊਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 2050, 2050 ਸੂਟ ਦਾ ਪ੍ਰਾਈਜ਼ ਹੈ ਜੀ। ਜੇ ਤੁਸੀਂ ਸਾਤੋਂ ਦੁਪੱਟਾ ਬਾਏ ਕਰਦੇ ਆ ਜੀ, ਤਾਂ ਅਸੀਂ ਤੁਹਾਨੂੰ 2500 ਰੁਪਏ ਵਿੱਚ ਵਿਦ ਦੁਪੱਟਾ ਡਾਈ ਕਰਵਾ ਕੇ ਦਵਾਂਗੇ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਹੈਂਡ ਵਰਕ ਦਾ ਟੈਬੀ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਜ਼ਿਆਦਾ ਸੋਹਣਾ। ਟੈਬੀ ਸਿਲਕ ਦਾ 5 ਮੀਟਰ ਦੀ ਕੱਟ ਹੈ ਜੀ, ਦੁਪੱਟਾ ਹੈਗਾ ਚਨੌਨ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ 3250 ਵਿਦ ਸ਼ਿਪਿੰਗ, ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਸੂਟ ਦਾ ਵਰਕ ਚੈੱਕ ਕਰੋ, ਪੂਰਾ ਤੁਹਾਨੂੰ ਹੈਵੀ ਮਿਲੂਗਾ, ਪੂਰਾ ਜ਼ਿਆਦਾ ਸੋਹਣਾ ਸੂਟ ਬਣ ਕੇ ਆਉਣਾ। ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਜਿੰਨਾ ਮਰਜ਼ੀ ਤੁਸੀਂ ਘੇਰਾ ਬਣਾ ਸਕਦੇ ਆ। ਰੌਂਡ ਵੀ ਨੈਕ ਰੱਖ ਕੇ ਬਹੁਤ ਹੀ ਪਿਆਰੀ ਨੈਕ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਉਸ ਤੋਂ ਬਾਅਦ ਜੀ ਲਾਈਟ, ਜਿਹੜੀਆਂ ਸਾਡੀਆਂ ਬਜ਼ੁਰਗ ਭੈਣਾਂ ਸੀ ਉਹ ਵੀ ਅੱਜ ਨਿਰਾਸ਼ ਨਹੀਂ ਕਰੀਆਂ, ਕਿਉਂਕਿ ਬਹੁਤ ਦਿਨਾਂ ਬਾਅਦ ਵੀਡੀਓ ਪਾਈ ਆ, ਉਹਨਾਂ ਲਈ ਵੀ ਪਾਰਟੀ ਵੀਅਰ ਸੂਟ ਲੈ ਕੇ ਆਂਦਾ। ਬਹੁਤ ਹੀ ਪਿਆਰੀ ਤੁਹਾਨੂੰ ਬਹੁਤ ਜ਼ਿਆਦਾ ਸੋਹਣੀ ਲੀਲਨ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਪਿਆਰੀ। ਦੁਪੱਟਾ ਵੀ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਮਿਲੂਗਾ, ਪਿਓਰ ਲੀਲਨ ਦਾ ਪ੍ਰਿੰਟ ਦੁਪੱਟਾ ਮਿਲੂਗਾ। ਬਾਟਮ ਤੁਹਾਨੂੰ ਪਿਓਰ ਕੋਟਨ ਦੀ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 1650, 1650 ਸੂਟ ਦਾ ਪ੍ਰਾਈਜ਼ ਹੈ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ।
ਉਸ ਤੋਂ ਬਾਅਦ ਇਹ ਵੀ ਡਾਊਟ ਨਾ ਰੱਖਿਓ ਕਿ ਅੱਜ ਜ਼ਿਆਦਾ ਰੇਂਜ ਦੇ ਹੀ ਪਾਏ ਪਏ, ਮੈਂ ਉਹ ਰੇਂਜ ਦੇ ਵੀ ਸੂਟ ਪਾਤੇ। ਜਾਮ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ, ਬਾਟਮ ਤੁਹਾਨੂੰ ਪਲੇਨ ਮਿਲੂਗੀ, ਵਿਦ ਕਾਟਨ ਲੀਲਨ ਦਾ ਤੁਹਾਨੂੰ ਪ੍ਰਿੰਟ ਦੁਪੱਟਾ ਮਿਲੂਗਾ। ਪੇਂਟ ਬਹੁਤ ਸੋਹਣਾ ਪ੍ਰਿੰਟਿੰਗ ਹੋਈ ਵੀ ਆ ਸੂਟ ਤੇ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ only 1050 with shipping. With shipping suit the price ਹੈਗਾ 1050। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ। ਕਈ ਮੇਰੀਆਂ ਭੈਣਾਂ ਬਨਾਰਸੀ ਸੂਟ ਪਾਉਣ ਦੀਆਂ ਸ਼ੌਕੀਨ ਹੈ ਜੀ। 2.5 ਮੀਟਰ ਦੀ ਤੁਹਾਡਾ ਬਨਾਰਸੀ ਸੂਟ ਮਿਲੂਗਾ ਜੀ, ਬਹੁਤ ਹੀ ਪਿਆਰਾ, ਤੇ ਨਾਲ ਤੁਹਾਨੂੰ ਸੰਤੂਨ ਦੀ ਬਾਟਮ ਮਿਲੂਗੀ। ਬਾਟਮ ਦਾ ਕੱਪੜਾ ਹੈਗਾ ਜਿਹੜਾ ਜੀ, ਉਹ ਹੈਗਾ 4.5 ਮੀਟਰ, ਵਿਦ ਲਾਈਨਿੰਗ ਦਿੱਤੀ ਵੀ ਆ ਜੀ। ਦੁਪੱਟਾ ਤੁਹਾਨੂੰ 2.5 ਮੀਟਰ ਦਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 2050। 2050 ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰੀ ਜੀ ਤੁਹਾਨੂੰ ਸੂਟ ਮਿਲੂਗਾ ਜੀ। ਕਾਟਨ ਦੀ ਤੁਹਾਨੂੰ ਸ਼ਰਟ ਮਿਲੂਗੀ, ਸ਼ਰਟ ਤੇ ਬਹੁਤ ਪਿਆਰਾ ਵਰਕ ਹੋਇਆ ਵੈ। ਰਿਓਨ ਦੀ ਤੁਹਾਨੂੰ ਬਾਟਮ ਮਿਲੂਗੀ, ਦੁਪੱਟਾ ਤੁਹਾਨੂੰ ਪਿਓਰ ਸ਼ਿਫੋਨ ਦਾ ਮਿਲੂਗਾ, ਪ੍ਰਿੰਟ 2.5 ਮੀਟਰ ਦਾ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 1550। 1550 ਸੂਟ ਦਾ ਪ੍ਰਾਈਜ਼ ਹੈ ਜੀ। ਬਿਲਕੁਲ ਲਾਈਨਿੰਗ ਦੀ ਨੀਡ ਨਹੀਂ ਹੈਗੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਸੂਟ ਹੈਗਾ ਜੀ ਕਾਟਨ ਦਾ, ਬਾਟਮ ਵੀ ਕਾਟਨ ਦੀ, ਦੁਪੱਟਾ ਹੈਗਾ ਮਲ ਕਾਟਨ ਦਾ ਪ੍ਰਿੰਟਡ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1000। 1000 ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਤੁਹਾਨੂੰ ਕਿਤੋਂ ਵੀ ਫੜਨ ਦੀ ਜਾਂ ਫੜਾਉਣ ਦੀ ਨੀਡ ਨਹੀਂ ਰਹਿਣੀ। ਸੂਟ ਘਰ ਬੈਠਿਆਂ ਨੂੰ 1000 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲ ਜਾਣਾ। ਇਹਨੂੰ ਤੁਸੀਂ ਕਿਸੇ ਛੋਟੇ ਮੋਟੇ ਫੰਕਸ਼ਨ 'ਚ ਵੀ ਵੇਅਰ ਕਰ ਸਕਦੇ ਆ, ਤੁਸੀਂ ਡੇਲੀ ਵੇਅਰ 'ਚ ਵੀ ਪਾ ਸਕਦੇ ਆ। ਉਸ ਤੋਂ ਬਾਅਦ ਜਿਵੇਂ ਆਪਣੇ ਘਰ ਅੱਜ ਕੱਲ੍ਹ ਬਜ਼ੁਰਗ ਹੁੰਦੇ ਆ ਜੀ, ਆਪਾਂ ਰੱਖੜੀ ਆ ਰਹੀ ਆ, ਆਪਾਂ ਨੇ ਵੈਸੇ ਕਿਸੇ ਨੂੰ ਗਿਫਟ ਦੇਣਾ, ਉਹਨਾਂ ਵਾਸਤੇ ਬਹੁਤ ਹੀ ਪਿਆਰਾ ਕਾਟਨ ਦਾ ਸੂਟ, ਕਿਉਂਕਿ ਕਾਟਨ ਦੇ ਸੂਟ ਸਾਰੇ ਬਜ਼ੁਰਗਾਂ ਨੂੰ ਬਹੁਤ ਪਸੰਦ ਆਉਂਦੇ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਕਾਟਨ ਦਾ ਦੁਪੱਟਾ ਬਹੁਤ ਜ਼ਿਆਦਾ ਵਧੀਆ, ਕਿਉਂਕਿ ਉਹ ਸ਼ੁਰੂ ਤੋਂ ਕਾਟਨ ਦਾ ਲੈਂਦੇ ਆਉਂਦੇ ਆ। ਸੂਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਓਨਲੀ 900 ਰੁਪਈਆ। 900 ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਬਹੁਤ ਹੀ ਪਿਆਰਾ, ਬਜ਼ੁਰਗਾਂ ਨੂੰ ਕਿਸੇ ਨੂੰ ਤੋਹਫਾ ਦੇਣਾ, ਨਾਲ ਕਾਟਨ ਦਾ ਦੁਪੱਟਾ, ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਆ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਸੋਹਣਾ ਤੁਹਾਨੂੰ ਮਸਲੀਨ ਕਾਟਨ ਦਾ ਸੂਟ ਮਿਲੂਗਾ, ਮਸਲੀਨ ਕਾਟਨ ਦਾ ਹੀ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1650। 1650 ਸੂਟ ਦਾ ਪ੍ਰਾਈਜ਼ ਹੈ ਜੀ। ਪਹਿਲਾਂ ਤਾਂ ਸੂਟ ਦਾ ਕਲਰ ਚਾਰਟ ਇਹ ਬਹੁਤ ਪਿਆਰਾ ਹੈ ਜੀ।
ਇਹਦੇ ਵਿੱਚ ਦੋ ਕਲਰ ਹੈ, ਦੋਨੋਂ ਕਲਰ ਬਹੁਤ ਪਿਆਰੇ ਆ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਸਾਡਾ WhatsApp number ਹੈ ਜੀ। ਜਿਹੜੇ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। Thank you so much.